ਬਿਗ ਹੋਪ ਫਾਊਂਡੇਸ਼ਨ ਬਰੇਟਾ ਦੇ ਵੱਲੋਂ ਮਾਨਸਾ ਵਿਖੇ ਲਗਾਇਆ ਗਿਆ ਅਸੈਸਮੈਂਟ ਕੈਂਪ। ਵੱਡੀ ਗਿਣਤੀ ਵਿੱਚ ਲੋੜਵੰਦ ਲੋਕਾਂ ਨੇ ਪਹੁੰਚ ਕੇ ਕਰਵਾਈ ਜਾਂਚ।
ਗਊਸ਼ਾਲਾ ਭਵਨ ਦੇ ਵਿੱਚ ਜਿਹੜਾ ਅੱਜ ਕੈਂਪ ਲੱਗਿਆ, ਇਸ ਦੇ ਵਿੱਚ ਅੱਜ ਰਜਿਸਟ੍ਰੇਸ਼ਨ ਹੋਣੀ ਹੈ। ਜੇਕਰ ਕੋਈ ਬਲਾਈਂਡ ਬੱਚਾ ਸਟੂਡੈਂਟ ਹੈ, ਉਹਨਾਂ ਲਈ ਸਮਾਰਟਫੋਨ
ਸ਼ਲਾਘਾਯੋਗ ਕਦਮ ਹੈ ਕਿ ਅੱਜ ਉਹਨਾਂ ਸਾਰੇ ਜਿਹੜੇ ਲੋੜਵੰਦ ਹੈ, ਜਿਨ੍ਹਾਂ ਨੂੰ ਆਪਾਂ ਇੰਸਟਰੂਮੈਂਟਸ ਦੇਣੇ ਆ, ਪ੍ਰੋਡਕਟ ਦੇਣੇ ਆ, ਉਹਨਾਂ ਦੀ ਮਤਲਬ ਵੈਰੀਫਿਕੇਸ਼ਨ ਹੋਏਗੀ, ਕਿਉਂਕਿ ਜਿਹੜੇ 80% ਤੋਂ 80% ਤੋਂ ਜ਼ਿਆਦਾ ਵਿਕਲਾਂਗ ਹੈ, ਉਹਨਾਂ ਨੂੰ ਮੋਟਰਾਈਜ਼ਡ ਜਿਹੜੇ ਵਹੀਕਲ ਦਿੱਤੇ ਜਾਣਗੇ।
ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਬਿਗ ਹੋਪ ਫਾਊਂਡੇਸ਼ਨ ਬਰੇਟਾ ਦੇ ਵੱਲੋਂ NRI ਸਮਾਜ ਸੇਵੀ ਦਾਨੀ ਸੱਜਣਾ ਦੇ ਸਹਿਯੋਗ ਨਾਲ ਮਾਨਸਾ ਵਿਖੇ ਸਹਾਇਤਾ ਸਮੱਗਰੀ ਦੇਣ ਲਈ ਇੱਕ ਵਿਸ਼ਾਲ ਅਸੈਸਮੈਂਟ ਕੈਂਪ ਲਗਾਇਆ ਗਿਆ। ਇਲਾਕਾ ਭਰ ਤੋਂ ਵੱਡੀ ਗਿਣਤੀ ਵਿੱਚ ਲੋੜਵੰਦ ਲੋਕਾਂ ਨੇ ਪਹੁੰਚ ਕੇ ਆਪਣੀ ਜਾਂਚ ਕਰਵਾਈ। ਕਾਬਲੇ ਜ਼ਿਕਰ ਹੈ, ਸੰਸਥਾ ਦੇ ਵੱਲੋਂ ਜ਼ਿਲ੍ਹਾ ਭਰ ਵਿੱਚ ਕੈਂਪ ਲਗਾਤਾਰ ਜਾਰੀ ਹਨ। ਮਾਨਸਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਸਾਬਕਾ ਮੰਤਰੀ ਵਿਜੇ ਸਿੰਗਲਾ ਨੇ ਕੈਂਪ ਵਿੱਚ ਪਹੁੰਚ ਕੇ ਲੋਕਾਂ ਨਾਲ ਗੱਲਬਾਤ ਕੀਤੀ। ਉਹਨਾਂ ਅਜਿਹੇ ਕੈਂਪਾਂ ਨੂੰ ਇੱਕ ਚੰਗਾ ਉਪਰਾਲਾ ਦੱਸਿਆ। ਪੂਰੇ ਕੈਂਪ ਦੌਰਾਨ ਲੰਗਰ ਦੀ ਸੇਵਾ ਗੁਰਦੁਆਰਾ ਸਿੰਘ ਸਭਾ ਮਾਨਸਾ ਦੇ ਵੱਲੋਂ ਕੀਤੀ ਗਈ।
ਬਹੁਤ ਵਧੀਆ ਉਪਰਾਲਾ ਹੈ।
ਆਓ ਵੇਖਦੇ ਹਾਂ ਇੱਕ ਵਿਸ਼ੇਸ਼ ਰਿਪੋਰਟ।
ਆਪਾਂ ਦੇਖ ਰਹੇ ਹਾਂ ਪੈਰਾ ਓਲੰਪਿਕਸ ਹੋ ਕੇ ਹਟੀਆਂ, ਮਤਲਬ ਉਹਨਾਂ ਸਾਡੇ ਐਥਲੀਟਸ ਲਈ, ਉਹਨਾਂ ਲੋਕਾਂ ਲਈ ਵੀ ਜਿਹੜੇ ਕਿਸੇ ਹੋਰ ਤਰ੍ਹਾਂ ਨਾਲ ਪਰਮਾਤਮਾ ਨੂੰ ਉਹਨਾਂ ਨੇ ਜ਼ਿਆਦਾ ਬਖਸ਼ਿਸ਼ ਦਿੱਤੀ ਹੋਈ ਹੈ। ਇਸ ਲਈ ਮੈਂ ਤਾਂ ਉਹਨਾਂ ਨੂੰ ਅੰਗਹੀਨ ਨਹੀਂ ਕਹੂੰਗਾ। ਇੱਕੋ ਸੰਸਥਾ ਹੈ, ਉਹਨਾਂ ਨੇ ਜਿਹੜੇ ਸਾਡੇ ਮਾਨਸਾ ਦੇ ਸਾਰੇ ਰੋਟਰੀ ਕਲੱਬ ਨੇ, ਮੇਨ ਹੈ, ਸਟਾਰ ਹੈ ਹਨਾ ਮਾਨਸਾ, ਤੇ ਰਾਇਲ ਹੈ, ਗ੍ਰੇਟਰ ਹੈ, ਔਰ ਬਿਗ ਹੋਪ ਫਾਊਂਡੇਸ਼ਨ ਹੈ, ਬਾਬਾ ਨਾਥ ਸਪੋਰਟਸ ਕਲੱਬ ਹੈ, ਵੈਲਫੇਅਰ ਸੁਸਾਇਟੀ ਹੈ, ਤੇ ਹੋਰ ਜਿਹੜੇ ਪੰਜਾਬ ਸਰਕਾਰ ਦਾ ਸੋਸ਼ਲ ਸਿਕਿਉਰਿਟੀ ਡਿਪਾਰਟਮੈਂਟ ਹੈ, ਉਹਨਾਂ ਦੇ ਹੈੱਡ ਹੈ ਡਾਕਟਰ ਲਵਨੀਤ, ਉਹ ਵੀ ਆਏ ਹੋਏ ਨੇ, ਔਰ ਗਵਰਨਮੈਂਟ ਆਫ ਇੰਡੀਆ ਦੇ ਜਿਹੜੇ ਸੋਸ਼ਲ ਸਿਕਿਉਰਿਟੀ ਡਿਪਾਰਟਮੈਂਟ ਹੈ, ਉਹਦੇ ਅਫੀਸਰਸ ਆਏ ਹੋਏ ਨੇ। ਔਰ ਬਹੁਤ ਇੱਕ ਸ਼ਲਾਘਾਯੋਗ ਕਦਮ ਹੈ ਕਿ ਅੱਜ ਉਹਨਾਂ ਸਾਰੇ ਜਿਹੜੇ ਲੋੜਵੰਦ ਹੈ, ਜਿਨ੍ਹਾਂ ਨੂੰ ਆਪਾਂ ਇੰਸਟਰੂਮੈਂਟਸ ਦੇਣੇ ਆ, ਪ੍ਰੋਡਕਟ ਦੇਣੇ ਆ, ਉਹਨਾਂ ਦੀ ਮਤਲਬ ਵੈਰੀਫਿਕੇਸ਼ਨ ਹੋਏਗੀ, ਕਿਉਂਕਿ ਜਿਹੜੇ 80% ਤੋਂ 80% ਤੋਂ ਜ਼ਿਆਦਾ ਵਿਕਲਾਂਗ ਹੈ, ਉਹਨਾਂ ਨੂੰ ਮੋਟਰਾਈਜ਼ਡ ਜਿਹੜੇ ਵਹੀਕਲ।
ਕੀ ਨਾਮ ਭੈਣ ਜੀ?
ਕਰਮਜੀਤ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਇੱਥੇ ਮਾਨਸਾ ਤੋਂ ਆਏ। ਮੈਂ ਬਹੁਤ ਔਖੀ ਹਾਂ ਜੀ, ਮੈਨੂੰ ਦਿੱਕਤ ਆਉਂਦੀ ਹੈ ਕੰਮ ਕਾਰ ਕਰਨ ਚ, ਤੇ ਵੀ ਦੂਸਰਿਆਂ ਦੇ ਹਾੜੇ ਕੱਢਣੇ ਪੈਂਦੇ ਮੈਨੂੰ ਕੰਮ ਕਰਦੇ। ਜੇ ਮੈਨੂੰ ਉਹ ਟਰਾਈਸਾਈਕਲ ਮਿਲ ਜੇ ਤਾਂ ਮੈਂ ਆਪਦੀ ਮਿਹਨਤ ਕਰ ਸਕਾਂ ਮੈਂ।
ਕੀ ਨਾਮ ਹੈ ਜੀ ਆਪਣਾ?
ਭੋਲਾ ਸਿੰਘ ਜੀ।
ਕਿਹੜੇ ਪਿੰਡ ਤੋਂ ਆਏ ਹੋ?
ਅਲੀ ਸ਼ੇਰਾਂ ਤੋਂ ਜੀ।
ਇਹ ਮਾਤਾ ਜੀ ਨੂੰ ਲੈ ਕੇ ਆਏ ਹੋ ਤੁਸੀਂ, ਕੀ ਪ੍ਰੋਬਲਮ ਹੈ ਇਹਨਾਂ ਨੂੰ?
ਇਹਨੂੰ ਪੋਲੀਆ ਤੀ ਜੀ, ਪੋਲੀਆ ਨਾਲ ਲੱਤ ਟੁੱਟ ਗਈ ਇਹਦੀ ਇੱਕ ਤਾਂ ਜੀ, ਇੱਕ ਦੂਜਾ ਗੋਡਾ ਜਾਮ ਹੈਗਾ ਜੀ, ਇੱਕ ਗਿੱਟਾ ਨਿਕਲਿਆ ਜੀ, ਇੱਕ ਕੂਹਣੀ ਇਹਦੀ ਕੰਡ ਮੈਂ ਕੂਹਣੀ ਵੀ ਨਿਕਲੀ ਹੋਈ ਹੈ। 2-3 ਸਾਲ ਹੋ ਗਿਆ ਨਿਕਲੇ ਨੂੰ ਤਾਂ ਜੀ, ਆਹ ਲੱਤ ਨੂੰ ਟੁੱਟੇ ਨੂੰ ਹੋ ਗਏ 2-1.5 ਮਹੀਨਾ।
ਹੁਣ ਤੁਸੀਂ ਚੈੱਕ ਕਰਵਾ ਲਿਆ ਕੈਂਪ ਦੇ ਵਿੱਚ?
ਅਸੀਂ ਸਰਕਾਰੀ ਚ ਨਹੀਂ ਲਗਾਇਆ ਜੀ, ਪ੍ਰਾਈਵੇਟ ਦੇ ਸੀਗੇ ਜੀ। ਸਾਨੂੰ ਐ ਸੀ ਵੀ ਜੇ ਦੂਜੀ ਸਾਈਕਲ ਹੀ ਮਿਲ ਜਾਂਦੀ, ਹੋਰਾਂ ਪਰਾਂ ਵਗ ਜਿਆ ਕਰਦੀ। ਹੁਣ ਸਾਨੂੰ ਰੋਣ ਨਾਲ ਹੀ ਮੈਂ ਇਕੱਲਾ ਹੀ ਆ ਜਾਂ ਇਹ ਹੈ ਜੀ, ਕੁੜੀਆਂ ਦੋ ਤੇ ਉਹ ਦੋਨੇ ਵਿਆਹਤੀਆਂ ਜੀ। ਸਾਨੂੰ ਐ ਤੀ ਸਮੱਸਿਆ ਵੀ ਜਿਹਨੂੰ ਦੂਜੀ ਸਕੂਟਰੀ ਮਿਲ ਜਾਂਦੀ, ਉਹਦੇ ਨਾਲ ਇਹ ਹੋਰਾਂ ਪਰਾਂ ਵਗ ਜਿਆ ਕਰਦੀ।
ਹੁਣ
3 ਸਾਲ ਹੋ ਗਏ ਲਿਆ ਨੂੰ ਡਰੈਸ ਸਾਰਾ ਕੁਝ 70% ਦਾ। ਆਹ ਅਪਲਾਈ ਕੀਤਾ ਤੇ ਆਇਆ ਨਹੀਂ, ਮੇਰੇ ਕੋਲ ਪਹੁੰਚਿਆ ਨਹੀਂ।
ਮੇਰਾ ਨਿਰਭੈ ਸਿੰਘ ਹੈ ਜੀ, ਪਿੰਡ ਕਲੈਰੀ।
ਅੱਜ ਜਿਹੜਾ ਅਸੈਸਮੈਂਟ ਕੈਂਪ ਲੱਗਿਆ ਹੋਇਆ ਹੈ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
Mansa ਗਊਸ਼ਾਲਾ ਭਵਨ ਦੇ ਵਿੱਚ ਜਿਹੜਾ ਅੱਜ ਕੈਂਪ ਲੱਗਿਆ, ਇਸ ਦੇ ਵਿੱਚ ਅੱਜ ਰਜਿਸਟ੍ਰੇਸ਼ਨ ਹੋਣੀ ਹੈ। ਜੇਕਰ ਕੋਈ ਬਲਾਈਂਡ ਬੱਚਾ ਸਟੂਡੈਂਟ ਹੈ, ਉਹਨਾਂ ਲਈ ਸਮਾਰਟਫੋਨ ਬਿਲਕੁਲ ਫ੍ਰੀ ਨੇਗੇ। ਜੇਕਰ ਕੋਈ ਇਸ ਨੂੰ ਵੀਲ ਚੇਅਰ, ਟਰਾਈਸਾਈਕਲ, ਕੰਨਾਂ ਵਾਲੀਆਂ ਮਸ਼ੀਨਾਂ, ਖਰੌੜੀਆਂ ਜਾਂ ਇੱਕ ਸੀਪੀ ਚੇਅਰਾਂ ਹੁੰਦੀਆਂ ਨੇ, ਜਾਂ ਕਿਸੇ ਵੀ ਤਰ੍ਹਾਂ ਦੀ ਅੰਗਹੀਣ ਭਰਾ ਨੂੰ, ਭੈਣ ਨੂੰ ਲੋੜ ਹੈ, ਤਾਂ ਅੱਜ ਬਿਲਕੁਲ ਫ੍ਰੀ ਹੈ ਕੈਂਪ ਇਹ ਆਪਣਾ। ਇਸ ਤੋਂ ਪਹਿਲਾਂ ਆਪਣੇ ਕੋਲੇ 200 ਤੋਂ ਪਲੱਸ ਜਿਹੜੇ ਇਲੈਕਟ੍ਰੋਨਿਕ ਵੀਲ ਚੇਅਰਾਂ ਨੇ, ਉਹ ਆਪਾਂ ਦਵਾ ਚੁੱਕੇ ਹਾਂ ਤੇ ਅੱਗੇ ਵੀ ਜਿਹੜੀ ਆਪਣੀ ਸੇਵਾ ਇਹ ਜਾਰੀ ਹੈ।
ਸਰ, ਕਿੰਨੇ ਕੈਂਪ ਲਾ ਚੁੱਕੇ ਹੋ ਇਹ ਤੋਂ ਪਹਿਲਾਂ?
ਹੁਣ ਤੱਕ ਸਾਡੇ 4-5 ਕੈਂਪ ਲੱਗ ਚੁੱਕੇ ਨੇ ਜੀ।
ਤੇ ਕਿਹੜੀ ਸੰਸਥਾ ਵੱਲੋਂ ਲਗਾ ਰਹੇ ਹੋ ਜੀ?
ਆਪਣੀ ਇਹ ਬਿਗ ਹੋਪ ਫਾਊਂਡੇਸ਼ਨ ਬਰੇਟਾ ਵੱਲੋਂ ਅੱਜ ਜਿਹੜਾ ਕੈਂਪ ਹੈ, ਸਾਰੀ ਟੀਮ ਨਾਲ ਮਿਲ ਕੇ ਆਪਾਂ ਜਿਹੜਾ ਕੈਂਪ ਲਾ ਰਹੇ ਹਾਂ ਅੱਜ, ਜਿਸ ਦੇ ਵਿੱਚ ਹੁਣ ਤੱਕ ਆਪਣੇ ਕੋਲੇ 140 ਤੋਂ ਪਲੱਸ ਜਿਹੜੀ OPD ਹੋ ਚੁੱਕੀ ਹੈ ਤੇ ਹਜੇ ਹੋਰ ਪੇਸ਼ੈਂਟ ਆਪਣੇ ਕੋਲ ਆਈ ਜਾਂਦੇ। ਜਿੰਨਾ ਵੀ ਹੋ ਸਕਦਾ ਇਸ ਆਪਾਂ ਕਹਿੰਦੇ ਹਾਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਜੋ ਵੀ ਕੋਈ ਸੋਸ਼ਲ ਮੀਡੀਆ ਦੇ ਉੱਪਰ ਪੈਂਦੀ ਹੈ ਵੀਡੀਓ, ਤਾਂ ਕਿ ਕਿਸੇ ਲੋੜਵੰਦ ਦਾ ਭਲਾ ਹੋ ਜਾਵੇ। ਅੱਜ ਤੁਸੀਂ ਦੇਖਿਆ ਹੀ ਹੈ, ਆਪਣੇ ਇੱਥੇ ਜਿਹੜੇ ਮਰੀਜ਼ ਆਏ ਨੇ, ਕੋਈ ਵੀਰ ਹੱਥਾਂ ਤੇ ਰਿੜਕ ਕੇ ਆ ਰਿਹਾ ਹੈ, ਕਿਸੇ ਦੀ ਇੱਕ ਲੱਤ ਨਹੀਂ ਹੈਗੀ, ਕਿਸੇ ਦੀ ਬਾਂਹ ਨਹੀਂ ਹੈਗੀ ਜਾਂ ਕਿਸੇ ਨੂੰ ਸੁਣਦਾ ਨਹੀਂ। ਅੱਜ ਬਹੁਤ ਸਾਰੇ ਪੇਸ਼ੈਂਟ ਆ ਜਿਹੜੇ ਇਸ ਤਰ੍ਹਾਂ ਦੇ ਆਪਣੇ Mansa ਜ਼ਿਲ੍ਹੇ ਦੇ ਵਿੱਚ ਆਏ ਨੇਗੇ ਤੇ ਅੱਜ ਇਹਨਾਂ ਦਾ ਸਾਰਿਆਂ ਦਾ ਰਜਿਸਟ੍ਰੇਸ਼ਨ ਹੋ ਕੇ ਇਹਨਾਂ ਨੂੰ ਜਿਹੜਾ ਸਮਾਨ ਆ ਉਹ ਬਿਲਕੁਲ ਫ੍ਰੀ ਦਿੱਤਾ ਜਾਣਾ ਆਪਣੀ ਟੀਮ ਵੱਲੋਂ।
ਇਦੋਂ ਅਗਲਾ ਸ਼ਡਿਊਲ ਕੀ ਹੈ ਜੀ? ਕੈਂਪ ਅਗਲਾ ਵੀ ਕੋਈ ਅੱਗੇ ਲਾ ਰਹੇ ਹੋ?
ਅਗਲਾ ਕੈਂਪ ਆਪਣਾ ਰੈਗੂਲਰ ਚੱਲਦਾ ਜੀ। ਜੇਕਰ ਕਿਸੇ ਦਾ 80% ਡਿਜ਼ੇਬਿਲਟੀ ਕਾਰਡ ਬਣਿਆ ਹੋਵੇ, ਭਾਵ ਕਿ 80% ਅੰਗਹੀਣ ਹੋਵੇ, ਉਹ ਆਪਾਂ ਨੂੰ ਜਦੋਂ ਵੀ ਮਰਜ਼ੀ ਜਿਹੜੇ ਵੀਡੀਓ ਤੇ ਆਪਾਂ ਜਾਂ ਆਪਾਂ ਫੋਟੋ ਦੇ ਉੱਪਰ ਨੰਬਰ ਸ਼ੇਅਰ ਕਰ ਦਾਂਗੇ, ਜਦੋਂ ਵੀ ਮਰਜ਼ੀ ਫੋਨ ਕਰ ਸਕਦਾ। ਉਹਨੂੰ ਆਪਾਂ ਬਠਿੰਡਾ ਸਿਵਲ ਹਸਪੀਟਲ ਦੇ ਵਿੱਚੋਂ ਇਲੈਕਟ੍ਰੋਨਿਕ ਵੀਲ ਚੇਅਰਾਂ ਜਿਹੜੀਆਂ ਉਹ ਫ੍ਰੀ ਸੇਵਾ ਕਰਵਾਉਂਦੇ ਆਂਗੇ।
Thank you sir.
Thank.
ਹਾਂਜੀ ਸਰ, ਕੀ ਨਾਮ ਹੈ ਆਪਣਾ?
ਗੁਰਪ੍ਰੀਤ ਸਿੰਘ ਭੰਮੇ ਜੀ, ਮਾਨਸਾ।
ਅੱਜ ਜਿਹੜਾ ਅਸੈਸਮੈਂਟ ਕੈਂਪ ਲੱਗ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਇਹਦੇ ਬਾਰੇ ਜੀ ਬਹੁਤ ਵਧੀਆ ਉਪਰਾਲਾ ਜੀ, NRI ਵੀਰਾਂ ਦੇ ਸਹਿਯੋਗ ਨਾਲ ਇਹ ਕੈਂਪ ਮਨਿੰਦਰ ਸਿੰਘ ਜੀ ਬਰੇਟਾ ਲੈ ਕੇ ਆਏ ਨੇ ਜੀ, ਗੁਰਪ੍ਰੀਤ ਲਹਿਰਾ ਜੀ ਅਤੇ ਉਹਨਾਂ ਦੇ ਸਾਥੀ ਡਿੰਪਲ ਫਰਮਾਹੀ ਜੀ, ਨਵੀਂ ਪ੍ਰਧਾਨ ਜੀ, ਬਾਕੀ ਨਾਲ ਆਪਾਂ ਸਹਿਯੋਗੀ ਸਾਰੇ ਹੈਗੇ ਆ ਜੀ। ਵੀ ਇਹ ਜਿਹੜਾ ਮਾਨਸਾ ਜ਼ਿਲ੍ਹੇ ਗਊਸ਼ਾਲਾ ਭਵਨ 'ਚ ਕੈਂਪ ਲੱਗ ਰਿਹਾ, ਹੈਂਡੀਕੈਪਟਾਂ ਨੂੰ ਟਰਾਈਸਾਈਕਲ, ਬੈਟਰੀ ਵਾਲੇ ਸਾਈਕਲ, ਅੰਗ ਤੇ ਸੋਟੀਆਂ, ਜੋ ਵੀ ਸਾਰਾ ਹੁੰਦਾ ਇਹਦਾ ਸਿਸਟਮ, ਕੰਨਾਂ ਦੀ ਮਸ਼ੀਨਾਂ ਵਗੈਰਾ, ਉਹ ਸਾਰਾ ਆਪਣੇ ਵਧੀਆ ਪ੍ਰਬੰਧ ਹੋਇਆ ਜੀ। ਜਿਵੇਂ ਕੱਲ ਬੁਢਲਾਡਾ ਸੀ ਕੈਂਪ ਤੇ ਕੱਲ ਨੂੰ ਫਿਰ ਸਰਦੂਲਗੜ੍ਹ ਵੀ ਹੈਗਾ ਜੀ ਆਪਣੇ ਜ਼ਿਲ੍ਹੇ ਮਾਨਸਾ ਦੇ ਵਿੱਚ। ਵੀ ਹੈਂਡੀਕੈਪਟਾਂ ਨੂੰ ਬਹੁਤ ਵੱਡੀ ਸਹੂਲਤ ਹੈ, ਆਪਣਾ ਆਪਣਾ ਉਪਰਾਲਾ ਕਰਕੇ ਆਪੋ ਆਪਣਾ ਸਹਿਯੋਗ ਲੈਣ ਜੀ, ਜਿਹਦੇ ਵਿੱਚ ਅੱਜ ਬਹੁਤ ਵੱਡਾ ਯੋਗਦਾਨ ਹੈ ਜੀ ਠਾਜੇ ਠਾਕਰ ਰਾਜੂ ਦਾਸ ਠਾਕਰ ਦਾ, ਸਾਡੇ ਮਾਨਸਾ ਵਾਲੇ ਜਿੰਦਿਆਂ ਵਾਲਿਆਂ ਦਾ, ਇਹਦੇ ਵਿੱਚ ਇਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਜੀ। ਅਤੇ ਸਾਡੇ ਮਾਈਕਲ ਗਾਗੋਵਾਲ ਜੀ ਬੈਠੇ ਨੇਗੇ, ਉਹ ਡੀਸੀ ਸਾਹਿਬ ਪਹੁੰਚ ਰਹੇ ਨੇ ਤੇ ਵਧੀਆ ਵਧੀਆ ਸਹਿਯੋਗ ਲੈਣ ਜੀ, ਹੈਂਡੀਕੈਪਟਾਂ ਵਾਸਤੇ ਬਹੁਤ ਵੱਡੀ ਸਹੂਲਤ ਹੈ ਜੀ।
ਪੰਮਾ ਜੀ, ਕੀ ਕੀ ਡਾਕੂਮੈਂਟ ਲੈ ਕੇ ਪਹੁੰਚਣਾ ਨਾ, ਕਿਉਂਕਿ ਵੱਡੀ ਗੱਲ ਹੁੰਦੀ, ਡਾਕੂਮੈਂਟ ਵੀ ਜ਼ਰੂਰੀ ਹੈਗੇ।
ਡਾਕੂਮੈਂਟ ਆਧਾਰ ਕਾਰਡ ਜੀ ਤੇ 80% ਤੋਂ ਵੱਧ ਸਰਟੀਫਿਕੇਟ, 80% ਤੋਂ ਉੱਪਰ ਉੱਪਰ ਹੋਵੇ ਸਰਟੀਫਿਕੇਟ, ਇਹ ਜ਼ਰੂਰੀ ਹੈ ਜੀ। ਜਿਹਨਾਂ ਨੇ ਟਰਾਈਸਾਈਕਲ, ਬੈਟਰੀ ਸਾਈਕਲ, ਟਰਾਈਸਾਈਕਲ ਜੋ ਵੀ ਲੈਣਾ ਜੀ, ਤੇ ਜਿਹੜੇ ਛੋਟੀਆਂ ਸੋਟੀਆਂ ਜਾਂ ਕੰਨਾਂ ਮਸ਼ੀਨਾਂ, ਉਹਨਾਂ ਵਾਸਤੇ 60% ਚਾਹੀਦਾ ਜੀ।